ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਮੰਨੇ ਪਰਮੰਨੇ ਚਿਹਰੇ ਦੇ ਬਾਰੇ ਜਿਸ ਨੂੰ ਨਾ ਤਾਂ ਪਹਿਚਾਣ ਦੀ ਜ਼ਰੂਰਤ ਹੈ, ਨਾ ਹੀ ਪ੍ਰਮੋਸ਼ਨ ਦੀ ਜ਼ਰੂਰਤ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਆਪਣੀ ਇੰਡਸਟਰੀ ਦੇ ਉਹ ਕਪਤਾਨ ਜਿਨ੍ਹਾਂ ਨੂੰ ਹਰ ਕੋਈ ਪਿਆਰ ਕਰਦਾ ਹੈ, ਮੈਂ ਗੱਲ ਕਰ ਰਹੀ ਹਾਂ Amrinder Gill, ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਇੱਕ ਪਿਲਰ ਦੀ ਤਰ੍ਹਾਂ, ਹਮੇਸ਼ਾ ਸਟਰੋਂਗ ਪਿਲਰ ਦੀ ਤਰ੍ਹਾਂ ਕੰਮ ਕੀਤਾ ਹੈ, ਜਿਨ੍ਹਾਂ ਨੇ ਨਾ ਤਾਂ ਜ਼ਿਆਦਾ ਕਦੇ ਪ੍ਰਮੋਸ਼ਨਸ ਦੀ ਦੌੜ ਦੇ ਪਿੱਛੇ ਭੱਜੇ ਔਰ ਨਾ ਹੀ ਕਦੇ ਉਹਨਾਂ ਨੂੰ ਅਸੀਂ ਦੇਖਿਆ ਫਾਲਤੂ ਪੋਸਟਾਂ ਪਾਉਂਦੇ। ਪਰ ਅੱਜ ਅਸੀਂ ਗੱਲ ਕਰਨੀ ਹੈ ਉਹਨਾਂ ਦੇ ਬੇਟਿਆਂ ਦੇ ਬਾਰੇ, ਅਰਮਾਨ ਗਿੱਲ ਤੇ ਅਰਨਾਜ਼ ਗਿੱਲ, ਜਿਨ੍ਹਾਂ ਦਾ ਗਾਣਾ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਹੈ ਓਨਲੀ you, ਔਰ ਉਹ ਟ੍ਰੈਂਡਿੰਗ ਦੇ ਵਿੱਚ ਵੀ ਚੱਲ ਰਿਹਾ, ਤੁਸੀਂ ਸਾਰੇ ਸੁਣ ਰਹੇ ਹੋ। ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਇਹ ਹੈ ਕਿ Amrinder Gill ਜਿਨ੍ਹਾਂ ਨੇ ਬਿਲਕੁਲ ਵੀ ਪ੍ਰਮੋਸ਼ਨ ਨਹੀਂ ਕੀਤੀ ਉਹਨਾਂ ਦੇ ਗਾਣੇ ਦੀ, ਤਾਂ ਕਿ ਉਹ ਆਪਣੇ ਪੈਰਾਂ ਤੇ ਖੁਦ ਖੜੇ ਹੋਣ ਔਰ ਆਪਣੀ ਪ੍ਰਮੋਸ਼ਨ ਦਾ ਆਪ ਹੀ ਧਿਆਨ ਰੱਖਣ ਔਰ ਉਹਨਾਂ ਨੂੰ ਖੁਦ ਹੀ ਜਿਹੜੀ ਹੈ ਸਪੋਰਟ ਕੀਤੀ ਜਾਵੇ। ਤੇ ਸਭ ਤੋਂ ਵੱਡੀ ਖੁਸ਼ਖਬਰੀ ਇਸ ਚੀਜ਼ ਦੀ ਇਹ ਹੈ ਕਿ ਉਹਨਾਂ ਦੇ ਓਨਲੀ you ਗਾਣੇ ਨੂੰ ਓਨਾ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਜਿੰਨਾ ਕਿ Amrinder Gill ਦੇ ਗੀਤਾਂ ਜਾਂ ਫਿਲਮਾਂ ਨੂੰ ਤੁਸੀਂ ਦੇਖਦੇ ਹੋ ਕਿ ਪਿਆਰ ਮਿਲਦਾ ਹੈ। Amrinder Gill ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਸ਼ੁਰੂਆਤ ਕੀਤੀ ਸੀ, ਫਿਰ ਰਿਦਮ ਬॉयਜ਼ ਨੂੰ ਜੁਆਇਨ ਕੀਤਾ ਤੇ ਰਿਦਮ ਬॉयਜ਼ ਦੇ ਜ਼ਰੀਏ Amrinder Gill ਦੀਆਂ ਸਾਰੀਆਂ ਫਿਲਮਾਂ ਤੁਸੀਂ ਦੇਖਦੇ ਹੋ, ਸਾਰੇ ਗੀਤ ਜਿਹੜੇ ਨੇ ਉਸੇ ਹੀ ਕੰਪਨੀ, ਉਸੇ ਹੀ ਪ੍ਰੋਡਕਸ਼ਨ ਹਾਊਸ ਤੋਂ ਰਿਲੀਜ਼ ਕੀਤੇ ਜਾਂਦੇ ਨੇ। ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹ ਹੈ ਕਿ ਆਪਣੇ ਦੋਨਾਂ ਬੇਟਿਆਂ ਨੂੰ ਲਾਂਚ ਤਾਂ ਜ਼ਰੂਰ ਕਰ ਦਿੱਤਾ, ਪਰ ਕੋਈ ਵੀ ਉਹਨਾਂ ਦੀ ਪੋਸਟ ਸ਼ੇਅਰ ਕਰਕੇ ਤੁਹਾਨੂੰ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ ਕਿ ਉਹਨਾਂ ਦਾ ਗੀਤ ਜੋ ਹੈ ਓਨਲੀ you release ਹੋ ਚੁੱਕਿਆ ਹੈ। ਅਰਮਾਨ ਔਰ ਅਰਨਾਜ਼ ਟਵਿਨ ਬ੍ਰਦਰਜ਼ ਨੇ ਔਰ ਇਹਨਾਂ ਨੇ ਵੀ ਗਾਇਕੀ ਦੀ ਜਿਹੜੀ ਲਾਈਨ ਹੈ ਉਸ ਨੂੰ ਛੂਹ ਲਿਆ, ਸਟਾਰਟ ਕਰ ਦਿੱਤਾ ਹੈ ਤਾਂ ਓਨਲੀ you ਜੋ ਹੈ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਇਸ ਤੋਂ ਬਾਅਦ ਪੋਸਟ ਪਾ ਕੇ ਇੱਕ ਹੋਰ ਉਹਨਾਂ ਨੇ ਦੱਸ ਦਿੱਤਾ ਹੈ ਕਿ ਉਹਨਾਂ ਦਾ ਗੀਤ ਜੋ ਹੈ ਜਲਦ ਰਿਲੀਜ਼ ਹੋਵੇਗਾ, ਜਿਸ ਤੋਂ ਬਾਅਦ Amrinder Gill ਵੀ ਬਹੁਤ ਜ਼ਿਆਦਾ ਖੁਸ਼ ਨੇ ਔਰ ਪੂਰੀ ਇੰਡਸਟਰੀ ਜੋ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਕਿਉਂਕਿ Amrinder Gill ਨੇ ਤਾਂ ਕਦੇ ਪ੍ਰਮੋਸ਼ਨ ਦੀ ਦੌੜ ਦੇ ਪਿੱਛੇ ਨਹੀਂ ਭੱਜੇ, ਕਦੇ Amrinder Gill ਨੂੰ ਤਾਂ ਪ੍ਰਮੋਸ਼ਨ ਦੀ ਜ਼ਰੂਰਤ ਨਹੀਂ ਪਈ, ਪਰ ਉਹਨਾਂ ਦੇ ਬੇਟੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਸੀ ਕਿ Amrinder Gill ਚਾਹੁੰਦੇ ਤਾਂ ਉਹਨਾਂ ਨੂੰ ਪੂਰੀ ਸਪੋਰਟ ਕਰ ਸਕਦੇ ਸੀ ਪੋਸਟਾਂ ਸ਼ੇਅਰ ਕਰਕੇ, ਪਰ ਉਹਨਾਂ ਨੇ ਬਿਲਕੁਲ ਵੀ ਜੋ ਹੈ ਉਹਨਾਂ ਦੀ ਪੋਸਟ ਨਹੀਂ ਸ਼ੇਅਰ ਕੀਤੀ ਔਰ ਉਹ ਗਾਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਹਰ ਕਲਾਕਾਰ ਉਹਨਾਂ ਦੀ ਪੋਸਟ ਨੂੰ ਲਾਈਕ ਕਰ ਰਿਹਾ। ਉਹ ਦੋਨੋਂ ਬੇਟੇ ਜੋ ਨੇ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ ਤੇ ਜਲਦ ਉਹਨਾਂ ਦਾ ਗੀਤ ਜੋ ਹੈ ਇੱਕ ਹੋਰ ਰਿਲੀਜ਼ ਹੋਣ ਵਾਲਾ ਹੈ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, Amrinder Gill ਨੂੰ ਲੈ ਕੇ ਜਾਂ ਉਹਨਾਂ ਦੇ ਬੇਟੇ ਨੂੰ ਲੈ ਕੇ ਜਲਦ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਸਾਂਝੀ ਕਰਦੇ ਰਹਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਮੰਨੇ ਪਰਮੰਨੇ ਚਿਹਰੇ ਦੇ ਬਾਰੇ ਜਿਸ ਨੂੰ ਨਾ ਤਾਂ ਪਹਿਚਾਣ ਦੀ ਜ਼ਰੂਰਤ ਹੈ, ਨਾ ਹੀ ਪ੍ਰਮੋਸ਼ਨ ਦੀ ਜ਼ਰੂਰਤ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਆਪਣੀ ਇੰਡਸਟਰੀ ਦੇ ਉਹ ਕਪਤਾਨ ਜਿਨ੍ਹਾਂ ਨੂੰ ਹਰ ਕੋਈ ਪਿਆਰ ਕਰਦਾ ਹੈ, ਮੈਂ ਗੱਲ ਕਰ ਰਹੀ ਹਾਂ Amrinder Gill, ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਇੱਕ ਪਿਲਰ ਦੀ ਤਰ੍ਹਾਂ, ਹਮੇਸ਼ਾ ਸਟਰੋਂਗ ਪਿਲਰ ਦੀ ਤਰ੍ਹਾਂ ਕੰਮ ਕੀਤਾ ਹੈ, ਜਿਨ੍ਹਾਂ ਨੇ ਨਾ ਤਾਂ ਜ਼ਿਆਦਾ ਕਦੇ ਪ੍ਰਮੋਸ਼ਨਸ ਦੀ ਦੌੜ ਦੇ ਪਿੱਛੇ ਭੱਜੇ ਔਰ ਨਾ ਹੀ ਕਦੇ ਉਹਨਾਂ ਨੂੰ ਅਸੀਂ ਦੇਖਿਆ ਫਾਲਤੂ ਪੋਸਟਾਂ ਪਾਉਂਦੇ। ਪਰ ਅੱਜ ਅਸੀਂ ਗੱਲ ਕਰਨੀ ਹੈ ਉਹਨਾਂ ਦੇ ਬੇਟਿਆਂ ਦੇ ਬਾਰੇ, ਅਰਮਾਨ ਗਿੱਲ ਤੇ ਅਰਨਾਜ਼ ਗਿੱਲ, ਜਿਨ੍ਹਾਂ ਦਾ ਗਾਣਾ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਹੈ ਓਨਲੀ you, ਔਰ ਉਹ ਟ੍ਰੈਂਡਿੰਗ ਦੇ ਵਿੱਚ ਵੀ ਚੱਲ ਰਿਹਾ, ਤੁਸੀਂ ਸਾਰੇ ਸੁਣ ਰਹੇ ਹੋ। ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਇਹ ਹੈ ਕਿ Amrinder Gill ਜਿਨ੍ਹਾਂ ਨੇ ਬਿਲਕੁਲ ਵੀ ਪ੍ਰਮੋਸ਼ਨ ਨਹੀਂ ਕੀਤੀ ਉਹਨਾਂ ਦੇ ਗਾਣੇ ਦੀ, ਤਾਂ ਕਿ ਉਹ ਆਪਣੇ ਪੈਰਾਂ ਤੇ ਖੁਦ ਖੜੇ ਹੋਣ ਔਰ ਆਪਣੀ ਪ੍ਰਮੋਸ਼ਨ ਦਾ ਆਪ ਹੀ ਧਿਆਨ ਰੱਖਣ ਔਰ ਉਹਨਾਂ ਨੂੰ ਖੁਦ ਹੀ ਜਿਹੜੀ ਹੈ ਸਪੋਰਟ ਕੀਤੀ ਜਾਵੇ।
ਤੇ ਸਭ ਤੋਂ ਵੱਡੀ ਖੁਸ਼ਖਬਰੀ ਇਸ ਚੀਜ਼ ਦੀ ਇਹ ਹੈ ਕਿ ਉਹਨਾਂ ਦੇ ਓਨਲੀ you ਗਾਣੇ ਨੂੰ ਓਨਾ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਜਿੰਨਾ ਕਿ Amrinder Gill ਦੇ ਗੀਤਾਂ ਜਾਂ ਫਿਲਮਾਂ ਨੂੰ ਤੁਸੀਂ ਦੇਖਦੇ ਹੋ ਕਿ ਪਿਆਰ ਮਿਲਦਾ ਹੈ। Amrinder Gill ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਸ਼ੁਰੂਆਤ ਕੀਤੀ ਸੀ, ਫਿਰ ਰਿਦਮ ਬॉयਜ਼ ਨੂੰ ਜੁਆਇਨ ਕੀਤਾ ਤੇ ਰਿਦਮ ਬॉयਜ਼ ਦੇ ਜ਼ਰੀਏ Amrinder Gill ਦੀਆਂ ਸਾਰੀਆਂ ਫਿਲਮਾਂ ਤੁਸੀਂ ਦੇਖਦੇ ਹੋ, ਸਾਰੇ ਗੀਤ ਜਿਹੜੇ ਨੇ ਉਸੇ ਹੀ ਕੰਪਨੀ, ਉਸੇ ਹੀ ਪ੍ਰੋਡਕਸ਼ਨ ਹਾਊਸ ਤੋਂ ਰਿਲੀਜ਼ ਕੀਤੇ ਜਾਂਦੇ ਨੇ। ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਇਹ ਹੈ ਕਿ ਆਪਣੇ ਦੋਨਾਂ ਬੇਟਿਆਂ ਨੂੰ ਲਾਂਚ ਤਾਂ ਜ਼ਰੂਰ ਕਰ ਦਿੱਤਾ, ਪਰ ਕੋਈ ਵੀ ਉਹਨਾਂ ਦੀ ਪੋਸਟ ਸ਼ੇਅਰ ਕਰਕੇ ਤੁਹਾਨੂੰ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ ਕਿ ਉਹਨਾਂ ਦਾ ਗੀਤ ਜੋ ਹੈ ਓਨਲੀ you release ਹੋ ਚੁੱਕਿਆ ਹੈ। ਅਰਮਾਨ ਔਰ ਅਰਨਾਜ਼ ਟਵਿਨ ਬ੍ਰਦਰਜ਼ ਨੇ ਔਰ ਇਹਨਾਂ ਨੇ ਵੀ ਗਾਇਕੀ ਦੀ ਜਿਹੜੀ ਲਾਈਨ ਹੈ ਉਸ ਨੂੰ ਛੂਹ ਲਿਆ, ਸਟਾਰਟ ਕਰ ਦਿੱਤਾ ਹੈ ਤਾਂ ਓਨਲੀ you ਜੋ ਹੈ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ। ਇਸ ਤੋਂ ਬਾਅਦ ਪੋਸਟ ਪਾ ਕੇ ਇੱਕ ਹੋਰ ਉਹਨਾਂ ਨੇ ਦੱਸ ਦਿੱਤਾ ਹੈ ਕਿ ਉਹਨਾਂ ਦਾ ਗੀਤ ਜੋ ਹੈ ਜਲਦ ਰਿਲੀਜ਼ ਹੋਵੇਗਾ, ਜਿਸ ਤੋਂ ਬਾਅਦ Amrinder Gill ਵੀ ਬਹੁਤ ਜ਼ਿਆਦਾ ਖੁਸ਼ ਨੇ ਔਰ ਪੂਰੀ ਇੰਡਸਟਰੀ ਜੋ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਕਿਉਂਕਿ Amrinder Gill ਨੇ ਤਾਂ ਕਦੇ ਪ੍ਰਮੋਸ਼ਨ ਦੀ ਦੌੜ ਦੇ ਪਿੱਛੇ ਨਹੀਂ ਭੱਜੇ, ਕਦੇ Amrinder Gill ਨੂੰ ਤਾਂ ਪ੍ਰਮੋਸ਼ਨ ਦੀ ਜ਼ਰੂਰਤ ਨਹੀਂ ਪਈ, ਪਰ ਉਹਨਾਂ ਦੇ ਬੇਟੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਸੀ ਕਿ Amrinder Gill ਚਾਹੁੰਦੇ ਤਾਂ ਉਹਨਾਂ ਨੂੰ ਪੂਰੀ ਸਪੋਰਟ ਕਰ ਸਕਦੇ ਸੀ ਪੋਸਟਾਂ ਸ਼ੇਅਰ ਕਰਕੇ, ਪਰ ਉਹਨਾਂ ਨੇ ਬਿਲਕੁਲ ਵੀ ਜੋ ਹੈ ਉਹਨਾਂ ਦੀ ਪੋਸਟ ਨਹੀਂ ਸ਼ੇਅਰ ਕੀਤੀ ਔਰ ਉਹ ਗਾਣਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਹਰ ਕਲਾਕਾਰ ਉਹਨਾਂ ਦੀ ਪੋਸਟ ਨੂੰ ਲਾਈਕ ਕਰ ਰਿਹਾ। ਉਹ ਦੋਨੋਂ ਬੇਟੇ ਜੋ ਨੇ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ ਤੇ ਜਲਦ ਉਹਨਾਂ ਦਾ ਗੀਤ ਜੋ ਹੈ ਇੱਕ ਹੋਰ ਰਿਲੀਜ਼ ਹੋਣ ਵਾਲਾ ਹੈ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, Amrinder Gill ਨੂੰ ਲੈ ਕੇ ਜਾਂ ਉਹਨਾਂ ਦੇ ਬੇਟੇ ਨੂੰ ਲੈ ਕੇ ਜਲਦ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਸਾਂਝੀ ਕਰਦੇ ਰਹਾਂਗੇ।